ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਨਾਨਕਸਰ ਪਹੁੰਚੇ ਆ ਜੀ। ਬਾਈ ਮੌਜੂਦਾ ਸਰਪੰਚ ਹੈ ਇੱਥੋਂ ਦੇ, ਬਾਈ ਨੀਲਾ, ਉਹਨਾਂ ਦੇ ਘਰੇ। ਤੇ ਬਾਈ ਦੇ ਆਪਾਂ ਕੋਈ 12-13 ਸਾਲਾਂ ਤੋਂ ਰੈਗੂਲਰ ਆ ਰਹੇ ਆ ਜੀ। ਇਹ ਵੀਡੀਓ 'ਚ ਤੁਹਾਨੂੰ ਉਹ ਮੱਝਾਂ ਦਿਖਾਵਾਂਗੇ ਜਿਹੜੀਆਂ ਤੁਸੀਂ ਅੱਜ ਤੱਕ ਕਦੇ ਦੇਖੀਆਂ ਹੀ ਨਹੀਂ ਹੋਣਗੀਆਂ। ਕੋਈ ਵਿਰਲੀ ਵਾਂਝੀ ਮੱਝ ਇਹੋ ਜਿਹੀ ਹੋਊਗੀ ਵੀ ਇਹੋ ਜਿਹਾ ਸਿਸਟਮ ਹੈ ਇਹ ਮੱਝਾਂ ਦਾ ਵੀ। ਤੁਸੀਂ ਧਿਆਨ ਨਾਲ ਸਾਰੀ ਵੀਡੀਓ ਨੂੰ ਸੁਣਿਓ ਜੇ। 12-13 ਸਾਲਾਂ ਤੋਂ ਆਪਾਂ ਆ ਰਹੇ ਆ ਵੀ ਸ਼ੁਰੂ 'ਚ ਕੱਲੀ ਆਹ ਮੱਝ ਸੀਗੀ ਇਹਨਾਂ ਦੇ, ਆਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ। ਕਿੰਨਵੇਂ ਸੂਏ ਹੋ ਗਈ ਅੰਕਲ ਇਹ?
ਸੱਤਵੇਂ।
ਸੱਤਵੇਂ ਅੱਠਵੇਂ ਸੂਏ ਹੋ ਗਈ ਹਨਾ।
ਸੱਤਵੇਂ।
ਹਾਂ, ਵੀ 10 11 ਸਾਲ 12 ਸਾਲ ਹੋ ਗਏ ਜੀ। ਕੋਈ ਐਗਜ਼ਾਮਪਲ ਕਲੀਅਰ ਗੱਲ ਹੈ ਨਹੀਂ ਜੀ। ਮੈਨੂੰ ਅੰਕਲ ਕਹਿੰਦਾ ਵੀ 12 13 ਸਾਲ ਹੋ ਗਏ ਹੋਣਗੇ। ਵੀ ਇਹ ਹਿਸਾਬ ਨਾਲ ਆਹ ਝੋਟੀ ਸੀਗੀ ਉਦੋਂ 3-4 ਸਾਲਾਂ ਦੀ ਜਦੋਂ ਤੋਂ ਮੈਂ ਆਉਣ ਲੱਗਿਆ ਜੀ। ਠੀਕ ਹੈ, ਸੱਤਵੇਂ ਸੂਏ ਮੱਝ ਸੂਪੀ ਆ ਤੇ ਆਹ ਕੱਟੀਆਂ ਸਾਰੀਆਂ ਤਿਆਰ ਹੋਈਆਂ ਜੀ। ਇਹਦੀ ਉਮਰ ਅੰਕਲ ਆਹ ਕੱਟੀ ਦੀ?
ਕੱਟੀ ਜੀ 2 ਸਾਲ।
2 ਸਾਲ। ਇਹ ਚ ਤੁਹਾਨੂੰ ਜਿਹੜੀ ਸਭ ਤੋਂ ਮੇਨ ਗੱਲ ਦੱਸਣੀ ਹੈ ਜੀ ਵੀ ਇਹ ਮੱਝਾਂ 12 ਮਹੀਨੇ 30 ਦਿਨ ਦੁੱਧ ਦਿੰਦੀਆਂ ਵੀ।
ਜੇ ਅਸੀਂ ਜੇ ਤੜਕੇ ਮੱਝ ਚੋ ਲਈ, ਸ਼ਾਮ ਨੂੰ ਸੂ ਪੈਣੇ, ਤੇ ਜੇ ਸ਼ਾਮ ਨੂੰ ਚੋ ਲਈ ਤਾਂ ਤੜਕੇ ਸੂ ਪੈਣੇ।
ਹਾਂਜੀ ਹਾਂਜੀ, ਸ਼ਾਮ ਨੂੰ ਸੂ ਪੈਣਾ ਜੀ, ਤੜਕੇ ਸੂ ਪੈਣਾ।
ਕਈ ਵਾਰ ਸਾਡਾ ਸੀਰੀ ਮੱਝ ਚੋਂਦਾ ਹੁੰਦਾ ਤੇ ਕੱਟੂ ਪੈਰਾਂ 'ਚ ਆ ਜਾਂਦਾ।
ਹਾਂ ਹਾਂ, ਕੱਟਰੋਂ ਪੈਰਾਂ ਚ ਆ ਜਾਂਦਾ। ਠੀਕ ਹੈ, ਇਹ ਗੱਲ ਜਮਾ ਕਲੀਅਰ ਹੈ ਜੀ, ਕੋਈ ਗੱਪ ਨਹੀਂ ਇਹਦੇ ਚ।
ਜਾਂ ਕਲੀਅਰ ਹੈ ਜੀ। ਹਾਂ,
ਠੀਕ ਹੈ, ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਆ ਇਹ ਚੀਜ਼। ਠੀਕ ਆ, ਆਹ ਇੱਕ ਮੱਝ ਤੋਂ ਆਹ ਮੱਝਾਂ ਸਾਰੀਆਂ ਤਿਆਰ ਹੋਈਆਂ ਹੋਈਆਂ।
12 ਮਹੀਨੇ ਮਿਲਦੀ ਇਸੇ ਮੱਝ ਤੋਂ 11 ਇਸੇ ਦੀ।
ਠੀਕ ਆ, ਸਾਰੀਆਂ ਮੱਝਾਂ। ਇਹ ਐ ਨਹੀਂ ਵੀ ਉਹ ਕੱਲੀ ਇਹ ਮੱਝ ਹੀ ਹੈ, ਸਾਰੀਆਂ ਮੱਝਾਂ ਹੀ ਮੰਨ ਕੇ ਚੱਲੋ ਵੀ ਐਵੇਂ ਹੀ ਦੁੱਧ ਦਿੰਦੀਆਂ ਜੀ, ਜਿਵੇਂ ਉਹ ਮੱਝ ਨੇ ਦਿੱਤਾ।
ਇੱਕ ਝੋਟੀ ਵੇਚ, ਇੱਕ ਝੋਟੀ ਵੇਚੀ ਹੈ।
ਇੱਕ ਝੋਟੀ ਵੇਚੀ ਹੈ ਜੀ।
ਹਾਂ, ਹੁਣ ਵੇਚਣ ਕੋਈ ਵੇਚਣੀ ਕੋਈ ਨਹੀਂ।
ਠੀਕ ਆ, ਹੁਣ ਤਾਂ ਕੋਈ ਵੇਚਣ ਵਾਲੀ ਹੈ ਨਹੀਂ, ਕੋਈ ਵੇਚਣੀ ਨਹੀਂ। ਤੇ ਇੱਕ ਮੇਨ ਚੀਜ਼ ਹੋਰ ਆ ਵੀ ਸਾਰੀਆਂ ਦਿੰਦੀਆਂ ਵੀ ਕੱਟੀਆਂ ਹੀ ਆ। ਦੇਖੋ ਤੁਸੀਂ, ਸਾਰੀਆਂ ਕੱਟੀਆਂ ਹੀ ਖੜੀਆਂ। ਆਹ ਦੋ ਆਹ ਖੜੀਆਂ ਜੀ, ਇੱਕ ਉਹ ਖੜੀ ਆ। ਠੀਕ ਆ, ਸਾਰੀਆਂ ਕੱਟੀਆਂ A to Z। ਠੀਕ ਆ, ਤੇ ਕੋਈ ਐ ਨਹੀਂ ਵੀ ਆਹ ਜਿਹੜੀ ਪਹਿਲਾਂ ਵਾਲੀ ਮੱਝ ਐ ਇਹੀ ਐ ਦੁੱਧ ਦਿੰਦੀ ਆ, ਗਾਂ ਇਹਦਾ ਰਵਾ ਮੱਝ ਦਾ। ਆਹ ਮੱਝ ਵੀ, ਆਹ ਮੱਝ ਥੋੜੀ ਐ, ਚਾਰੇ ਐ ਦਿੰਦੀਆਂ ਜੀ ਦੁੱਧ ਵੀ।
ਚਾਰੇ ਮਹੀਨੇ ਤੋਂ
12 ਮਹੀਨੇ 30 ਦਿਨ ਦੁੱਧ ਦੇਣਾ ਬਹੁਤ ਵੱਡੀ ਗੱਲ ਆ ਵੀ ਗਾਵਾਂ ਤਾਂ ਦੇਈ ਜਾਂਦੀਆਂ, ਦੁੱਧੋਂ ਛੱਡਣੀਆਂ ਔਖੀਆਂ, ਪਰ ਇਹਨਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ ਸੂ ਪੈਂਦੀਆਂ। ਹਾਂਜੀ,
5 ਕਿਲੋ ਤੜਕੇ, 5 ਹੱਥ ਨੇ 12 ਮਹੀਨੇ।
12 ਮਹੀਨੇ ਮਤਲਬ
5 ਮਹੀਨੇ ਕਿਲੋ ਤੜਕੇ ਦੇਊਗੀ, 5 ਹੱਥ ਨੇ।
ਦੁੱਧ ਵੀ ਇੰਨਾ ਹੀ ਦੇਈ ਜਾਂਦੇ ਆ ਅਖੀਰ ਤੱਕ।
ਦੁੱਧ ਵੀ ਨਹੀਂ ਦੇ ਜਾਣੇ ਅਖੀਰ ਤੱਕ, ਅਖੀਰ ਤੱਕ। ਇਹ ਨਹੀਂ ਵੀ ਸੂਣ ਵਾਲੀ ਹੈ ਜਾਂ ਭੱਜ ਜੂਗੀ ਜਾਂ ਦਿਨ ਉਹ ਘਰ ਦੀ ਦੁੱਧ ਨਾ ਦੁੱਧ ਹਲਵਾ ਹੋਵੇ, 12 ਮਹੀਨੇ ਚੋਣਾ ਹੈ।
ਹਾਂਜੀ ਹਾਂਜੀ, ਹਾਂ, 12 ਮਹੀਨੇ ਤੋਂ ਵੀ ਕੋਈ ਬੌਲਾ ਨਹੀਂ, ਕੁਝ ਨਹੀਂ, ਬਸ।
12 ਮਹੀਨੇ ਕੋਈ ਬਹੁਤ 12 ਮਹੀਨੇ ਸਵਾ ਵਾਰੀ ਹੈ
ਤੇ ਜੇਰ ਦੀ ਦਿੱਕਤ ਵੀ ਨਹੀਂ ਆਉਂਦੀ
ਨਾ। ਜੇ ਕੋਈ ਵੀ ਇੱਕ ਦਿਨ ਵੀ ਟੀਕਾ ਨਹੀਂ ਲਵਾਇਆ ਕਦੇ।
ਕਦੇ, ਜੇਰ ਨਹੀਂ ਕਦੇ ਕੱਟੀ ਘੰਟੇ ਬਾਅਦ।
ਜਦੋਂ ਮੈਂ ਸੂਪੀ ਘੰਟੇ ਬਾਅਦ ਜੇਲ ਪੈ ਜਾਣੀ।
ਤੇ ਪਾਉਣੇ ਕੀ ਅੰਕਲ ਤੁਸੀਂ?
ਬਸ ਇੱਕ ਤਾਂ ਕਣਕ ਦਾ ਦਾਣਾ ਤੇ ਇੱਕ ਫੀਡ।
ਹਾਂਜੀ, ਇੱਕ ਫੀਡ।
ਫੀਡ ਘੱਟ ਪਾਉਂਦੇ, ਦਾਣਾ ਕਣਕ ਦਾ, ਇਹ ਬੱਕਰੀਆਂ ਲੇਟੀ ਬਣਾ ਕੇ ਮੈਂ ਦਾਣਾ ਗੁੜ ਪਾ ਕੇ ਲੇਟੀ ਪਾਉਂਦੇ।
ਹਾਂਜੀ ਹਾਂਜੀ ਹਾਂਜੀ। ਤੇ ਇਹ ਜਿਹੜੀ ਮੱਝ ਅੰਕਲ ਫਿਰ ਇਹ ਆਪਣੀ ਘਰ ਦੀ ਕੱਟੀ ਹੈ, ਇਹ ਜਿਹੜੀ ਸਾਹਮਣੀ ਹੈ।
ਘਰ ਦੀ ਕੱਟੀ।
ਤੇ ਜਿਹੜੀ ਇਹਦੀ ਮਾਂ ਉਹ ਵੀ ਆਈ ਸੀ, ਉਹ ਵੇਚਤੀ ਸੀ ਹੈਂ।
ਹਾਂ, ਇਹ ਵੀ ਨਹੀਂ, ਉਹ ਨੀਲੇ ਦਾ ਨਾਨਾ ਮੱਝ ਲੈ ਕੇ ਗਿਆ ਸੀ, ਉਹ ਮੱਝ ਤੋਂ ਕੱਟੀ, ਇਹ ਵੇਚ ਕੱਟੀ, ਇਹ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ।
ਹਾਂਜੀ, ਅੱਛਾ ਅੱਛਾ, ਇਹ ਵੱਧਦੀ ਗਈ। ਠੀਕ ਆ ਵੀ ਇਹ ਮੱਝ ਤੋਂ ਆਪਣੇ ਸਾਰਾ ਹੋਇਆ ਕਾਰੋਬਾਰ।
ਸਾਰਾ ਰਵਾ ਇਸ ਮੱਝ ਦਾ ਜੀ।
ਠੀਕ ਹੈ ਜੀ। ਇੱਧਰ ਹੁਣ ਪਾਸੇ ਬਣਾਇਆ ਹੋਇਆ ਇਹਨਾਂ ਦਾ, ਉੱਧਰ ਪੂਰਾ ਵੱਡਾ ਘਰ ਆ ਜੀ। ਪਹਿਲਾਂ ਤਾਂ ਪਸ਼ੂ ਘਰੇ ਹੀ ਸੀਗੇ, ਆ ਲੈਂਟਰ ਲੂੰਟਰ ਪਾ ਕੇ ਪੂਰੇ ਸ਼ੌਂਕ ਨਾਲ ਬਣਾਇਆ ਹੋਇਆ।
ਬਾਅਦ ਸ਼ੈੱਡ ਪਏ
ਇੱਧਰ ਪੂਰਾ ਖੁੱਲਾ ਥਾਂ ਜੀ।
ਠੀਕ ਆ, ਵੀ ਪਸ਼ੂ ਮੈਂ ਤੁਹਾਨੂੰ ਦਿਖਾਉਣਾ ਵੀ ਇਹੋ ਜਿਹੇ ਪਸ਼ੂ ਸ਼ਾਇਦ ਤੁਸੀਂ ਨਹੀਂ ਦੇਖੇ ਹੋਣੇ। ਜੇ ਕਿਸੇ ਦੇ ਇਹੋ ਜਿਹੀ ਮੱਝ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਪਰ ਮੈਨੂੰ ਨਹੀਂ ਲੱਗਦਾ ਜੀ, ਬਹੁਤ ਘੱਟ ਚਾਂਸ ਹੁੰਦੇ ਆ, ਕਈ ਦਾ ਯਕੀਨ ਵੀ ਨਹੀਂ ਲੋਕਾਂ ਨੇ ਮੰਨਣਾ। ਠੀਕ ਆ, ਅੱਜ ਆਪਾਂ ਆਹ ਮੱਝ ਦੇ ਆਈ ਕੀਤੀ ਹੈ। ਕਿੰਨਵੇਂ ਸੂਏ ਹੋ ਗਈ ਅੰਕਲ?
ਇਹ ਤੇ ਦੂਜੇ ਹੈ।
ਦੂਜੇ?
ਦੂਜੇ।
ਤੇ ਇਹ ਮੱਝ?
ਇਹ ਦੂਜੇ ਸੂਏ।
ਤੇ ਦੁੱਧ 10, ਆਹ ਤੀਜੇ ਆ।
ਇਹ ਆ ਤੀਜੇ। ਹਾਂ।
ਦੁੱਧ 10 ਕਿਲੋ ਤੋਂ ਵੱਧ ਕਿਸੇ ਨੇ ਨਹੀਂ ਦਿੱਤਾ?
10 ਨਾ ਨਾ ਵੱਧ ਨਾ ਘੱਟ ਦੇਣ।
ਅੱਛਾ, 10 ਐਂਡ ਕੋਈ ਮਰਜ਼ੀ ਹੈ।
ਉਹਦਾ ਹੀ ਦੇਣਾ ਇਹਨਾਂ ਨੇ।
ਪਹਿਲਣ ਵੀ?
ਕੋਈ ਹਾਂ, ਪਹਿਲਾਂ ਵੀ।
ਅੱਛਾ, ਪਹਿਲਣ ਤੋਂ ਹੀ 10 10।
ਪਹਿਲਾਂ ਵੀ 10, ਭਾਵੇਂ ਤੀਜੇ ਸੂਏ ਹੈ, ਭਾਵੇਂ ਪੰਜਵੇਂ ਸੂਏ ਹੈ, ਦੋ ਤੜਕੇ ਜਿੰਨਾ ਦਿਨ ਉਹਨੇ ਹੱਥ ਨਹੀਂ ਉਹਨੇ
ਹਾਂ, ਹਾਂ, ਓਨਾ ਹੀ ਸ਼ਾਮ ਨੂੰ। ਤੇ ਮੰਨ ਕੇ ਚੱਲੋ ਵੀ ਜਿਵੇਂ ਚੋਂਦਿਆਂ ਤੋਂ ਹੀ ਸੂ ਪੈਂਦੀਆਂ।
ਚੋਂਦਿਆਂ ਤੋਂ ਸੂ, ਇਹਨੂੰ ਪੁੱਛ ਲਾ ਸੀਰੀ ਕੋਲ।
ਸਹੀ ਆ ਗੱਲ ਬਈ, ਜਮਾਂ ਸਹੀ ਹੈ।
ਜਦੋਂ ਮੈਂ ਚੋਨੇ ਆ, ਅੱਜ ਚੋਈ ਤੇ ਉਹਨੇ ਸੂ ਪੈਣੀ।
ਠੀਕ ਹੈ। ਇਹ ਬੰਦਾ ਰੈਗੂਲਰ ਕਿੰਨੇ ਸਾਲਾਂ ਤੋਂ ਕਾਹਨੇ ਕੰਮ ਕਰਦਾ ਇਹਨਾਂ ਦੇ? 6 ਸਾਲ ਹੋ ਗਏ ਇਹਨੂੰ ਹੀ ਬੰਦੇ ਨੂੰ ਇਹਨਾਂ ਦੇ ਲੱਗੇ ਨੂੰ।
ਇਸੇ ਨੇ ਮਈਆਂ ਚੋਣੀਆਂ ਹੱਥ ਨੂੰ ਸਵੇਰ।
ਹਾਂ
ਜੇ ਕਿਤੇ ਰਾਮ ਵੀ ਗਿਆ ਵਿਆਹ 'ਚ, ਇਹਨੇ ਵਿਆਹ ਨੂੰ ਕਹਿ ਦਿੰਦਾ ਵੀ ਮੈਂ ਮਈਆਂ ਚੋ ਕੇ ਫੇਰ ਆ ਜਾਊਂਗਾ, ਜਾਗੋ ਵਾਲੇ ਨੂੰ ਫੇਰ ਆ ਜਾਊਂਗਾ।
ਹਾਂਜੀ, ਹਾਂ, ਬਸ ਸਹੀ ਆ। ਅੱਛਾ, ਚੋਣੀਆਂ ਤੂੰ ਹੀ ਆ ਓਨੇ ਚਿਰ ਦੇ।
ਉਹ ਨਹੀਂ ਕੋਈ ਚੋਂਦਾ।
ਠੀਕ ਆ, ਮੰਨ ਲਓ ਵੀ ਇਹਨਾਂ ਦਾ ਫੈਮਿਲੀ ਮੈਂਬਰ ਵੀ ਆ ਜੀ ਇਹ ਬੰਦਾ, ਤੇ ਕੋਈ ਝੂਠ ਨਹੀਂ ਗੀ ਇਹ ਚ।
ਹਾਂਜੀ।
ਮੈਂ ਝੂਠ ਮਾਰਨ ਦੀ ਆਪਾਂ ਨੂੰ ਲੋੜ ਵੀ ਕੀ ਆ, ਤੁਹਾਨੂੰ ਦਿਖਾਇਆ ਵੀ ਇਹੋ ਜਿਹੇ ਪਸ਼ੂ ਵੀ ਪਏ ਆ, ਦੇਖ ਲਓ ਤੁਸੀਂ ਵੀ ਕਿੰਨੀਆਂ ਚੰਗੀਆਂ ਮੱਝਾਂ ਹਨਾ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ ਵੱਧ ਤੋਂ ਵੱਧ, ਤੇ ਦੱਸਿਓ ਜੇ ਕਮੈਂਟ ਕਰਕੇ ਵੀ ਇਹੋ ਜਿਹੀਆਂ ਮੱਝਾਂ ਕਿਸੇ ਦੇ ਹੈ ਜੀ। ਧੰਨਵਾਦ ਜੀ।